ਭਗਤੇ, ਬੜੀ ਚਰਚਾ ਸੁਣੀ ਅੱਜ ਕੱਲ ਤੇਰੀ ਯਾਰ।
ਕਾਹਦੀ ਯਾਰ?
ਮੈਂ ਸੁਣਿਆ ਅੱਜ ਕੱਲ ਜਿੱਦਾਂ ਕੋਈ ਤੁਰਿਆ ਆਉਂਦਾ ਬੰਦਾ, ਉਹਨਾਂ ਪੰਗਾ ਲੈ ਲੈਣਾ।
ਇਹ ਕਿਹੜੀ ਗੱਲ ਆ?
ਚੱਲ ਫਿਰ ਮੈਨੂੰ ਇਦਾਂ ਕਰ, ਉਹ ਸਾਹਮਣੇ ਜਿਹੜਾ ਆਉਂਦਾ ਨਾ ਬੰਦਾ ਤੁਰਿਆ, ਉਹਨਾਂ ਪੰਗਾ ਲੈ ਕੇ ਦਿਖਾ।
ਹਾਂ। ਮੰਨਦਾ?
ਮੰਨ।
ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਆ ਭਾਜੀ।
ਹੋਰ ਸੁਣਾਓ, ਕਿੱਦਾਂ, ਠੀਕ ਹੋ?
ਹਾਂ, ਬਿਲਕੁਲ ਠੀਕ ਆ ਜੀ।
ਕਿੰਨੇ ਭਰਾ ਭਾਜੀ ਤੁਸੀਂ?
ਅਸੀਂ ਚਾਰ ਜੀ।
ਪੰਜ ਹੋ ਤੇ ਫੇਰ ਕੀ ਕਰ ਲੈਣਾ ਸੀ?
ਤੂੰ ਬੋਲਦਾ ਕਿੱਦਾਂ ਓਏ?
ਓਏ, ਤੂੰ ਕਿੱਦਾਂ ਬੋਲਦਾ?
ਉਹ ਤੂੰ ਕਿੱਦਾਂ ਬੋਲਦਾ? ਤੂੰ ਮੈਂ ਕੁੱਟ ਤੂੰ ਹੈ ਕੌਣ?
ਤੂੰ ਕਿੱਦਾਂ ਬੋਲਦਾ ਓਏ?
ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਬੇਟੇ, ਆਓ ਬੈਠੋ।
ਹੋਰ ਸੁਣਾਓ ਭੈਣ ਜੀ, ਠੀਕ ਠਾਕ?
ਹਾਂਜੀ।
ਉਹ ਰਿਸ਼ਤੇ ਬਾਰੇ ਗੱਲ ਕੀਤੀ ਸੀ ਨਾ ਤੁਹਾਡੇ ਨਾਲ?
ਹਾਂਜੀ ਹਾਂਜੀ।
ਆ ਆਇਆ ਮੇਰਾ ਬੇਟਾ।
ਅੱਛਾ ਜੀ।
ਤੇ ਬੁਲਾਓ ਕੁੜੀ ਨੂੰ, ਗੱਲਬਾਤ ਸ਼ੁਰੂ ਕਰੀਏ।
ਅੱਛਾ ਜੀ, ਅੱਛਾ ਜੀ। ਹਰਪ੍ਰੀਤ ਬੇਟੇ, ਇੱਧਰ ਆਈ। ਤੁਹਾਡੇ ਬੇਟੇ ਜ਼ਿੰਦਗੀ ਦਾ ਸਵਾਲ ਹੈ ਤੇ ਤੁਸੀਂ ਬਾਹਰ ਜਾ ਕੇ ਨਾ ਦੋਨੇ ਇੱਕ ਦੂਜੇ ਨਾਲ ਗੱਲ ਕਰ ਲਓ।
ਮੈਂ ਤੁਹਾਨੂੰ ਪਸੰਦ ਆ? ਤੁਸੀਂ ਕਿੰਨੇ ਭੈਣ ਭਰਾ ਹੋ?
ਪਹਿਲਾਂ ਅਸੀਂ ਦੋ ਭੈਣ ਭਰਾ ਸੀ, ਤੁਹਾਨੂੰ ਪਾ ਕੇ ਤਿੰਨ ਹੋ ਗਏ ਆ।